ਗੁਰੂ ਡਾਂਟੇ ਭਾਵੇਂ ਮਾਰੇ, ਝਿੜਕੇ, ਗੁਰੂ ਦੇ ਅੱਗੇ ਕਦੇ ਵੀ ਬੋਲਣਾ ਨਹੀਂ ਚਾਹੀਦਾ, ਕਿਉਂਕਿ ਗੁਰੂ ਨੇ ਪਿਆਰ ਦੇ ਵਿੱਚ ਵੀ ਉਹਨਾਂ ਦੇ ਗੁਣ ਨੇ, ਜਦੋਂ ਝਿੜਕਣਾ ਉਹਨੇ ਉਹਦੇ ਵਿੱਚ ਵੀ ਗੁਣ ਨੇ। ਗੁਰੂ ਨੇ ਕਦੇ ਵੀ ਆਪਣੇ ਬੱਚੇ ਨੂੰ, ਆਪਣੇ ਸ਼ਾਗਿਰਦ ਨੂੰ ਗਲਤ ਰਸਤੇ ਤੇ ਨਹੀਂ ਪਾਉਂਦਾ, ਉਹਨੂੰ ਚੰਗਾ ਰਸਤਾ ਵਿਖਾਏਗਾ ਕਿ ਮੈਂ ਆਹ ਰਸਤੇ ਤੇ ਚੱਲ ਕੇ ਆਇਆ ਪੁੱਤਰ ਜੀ, ਆਹ ਰਸਤਾ ਤੇਰੇ ਲਈ ਸਹੀ ਹੈ। ਹੁਣ ਜਿਹੜਾ ਆਪਾਂ ਕਈ ਵਾਰ ਜ਼ਿਕਰ ਕੀਤਾ ਅਜਾਮਲ ਭਗਤ ਦਾ, ਉਹਦਾ ਗੁਰੂ ਸੀ ਪਰਮਾਨੰਦ। ਜਦੋਂ ਇਸ ਰਸਤੇ ਤੋਂ ਇੱਥੇ ਘਰ ਹੈ, ਜਦੋਂ ਉਹਨੇ ਲੰਘ ਕੇ ਜਾਣਾ ਹੈ, ਜਿਹੜਾ ਬਾਈਪਾਸ ਕਹਿ ਲਈਏ, ਜਿਹੜਾ ਸਿੱਧਾ ਰਸਤਾ ਸੀ ਉਹ ਬਾਜ਼ਾਰ ਵਿੱਚ ਦੀ ਸੀ। ਪਰਮਾਨੰਦ ਨੇ ਕਿਹਾ, ਤੂੰ ਗੇੜ ਪਾ ਕੇ ਆ ਜਾਇਆ ਕਰ, ਪਰ ਬਾਜ਼ਾਰ ਦੇ ਵਿੱਚ ਨਹੀਂ ਤੂੰ ਜਾਣਾ। ਪਰਮਾਨੰਦ ਜਵਾਨੀ ਦੇ ਵਿੱਚ ਸੀ, ਤਾਂ ਉਹਨੇ ਨਿੱਤ ਕਹਿਣਾ, ਜਦੋਂ ਆਇਆ ਤਾਂ ਉਦੋਂ ਕਹਿਣਾ, ਪੁੱਤਰ ਜੀ ਕਿੱਧਰ ਦੀ ਆਏ ਹੋ? ਉਹ ਕਹਿਣਾ, ਮੈਂ ਬਾਹਰ ਦੀ ਆਇਆ। ਅਤੇ ਜਦੋਂ ਉਹਨੇ ਜਾਣਾ ਫਿਰ ਕਹਿਣਾ, ਪੁੱਤਰ ਜੀ ਆਹ ਰਸਤਾ ਨਹੀਂ ਜਾਣਾ ਸਿੱਧਾ, ਤੁਸੀਂ ਇੱਧਰ ਦੀ ਭਾਵੇਂ ਗੇੜ ਪੈ ਜੇ, ਤੁਸੀਂ ਗੇੜ ਸਮਾਂ ਲੱਗ ਜਾਏ ਤੁਹਾਡਾ, ਕੋਈ ਗੱਲ ਨਹੀਂ, ਪਰ ਦੁਨੀਆ ਦੇ ਵਿੱਚ ਵੇਖਿਓ ਤੁਹਾਡਾ ਨਾਂ ਚਮਕੇਗਾ। ਗੁਰੂ ਕਹਿੰਦਾ ਰਿਹਾ। ਇੱਕ ਦਿਨ ਐਸਾ ਆਇਆ ਪਰਮਾਨੰਦ ਦਾ, ਉਹ ਕਹਿੰਦਾ ਵੇਖ ਹੀ ਲਵਾਂ, ਮੈਨੂੰ ਤਾਂ ਸਾਰੀ ਸਮਝ ਹੈ ਚੰਗੇ ਮੰਦੇ ਦੀ, ਖਾਣ ਪੀਣ ਦੀ। ਮੈਂ ਰਾਜ ਦਰਬਾਰੇ ਕਥਾ ਕਰਦਾ, ਲੋਕ ਮੈਨੂੰ ਸਲਾਮਾਂ ਕਰਦੇ ਨੇ ਕਿ ਇਹ ਤਾਂ ਵਿਦਵਾਨ ਨੇ, ਗਿਆਨੀ ਨੇ। ਤਾਂ ਜਦੋਂ ਇੱਕ ਦਿਨ ਗਿਆ, ਬਸ ਇੱਕ ਦਿਨ, ਇੱਕੋ ਹੀ ਦਿਨ ਗਿਆ, ਉਹਦੀ ਨਰਕ ਜ਼ਿੰਦਗੀ ਬਣ ਗਈ। ਐਡਾ ਪਾਪ ਨੇ, ਐਡਾ ਗੁਨਾਹ, ਐਡਾ ਕੁਕਰਮਾਂ ਨੇ ਆਪਣੇ ਵੱਲ ਖਿੱਚਿਆ ਇਸ ਨੂੰ, ਤਾਂ ਮੁੜ ਕੇ ਦੁਬਾਰਾ ਫਿਰ ਉਹ ਪਰਮਾਨੰਦ ਜੀ ਦਾ ਨਹੀਂ ਰਿਹਾ। ਪਰਮਾਨੰਦ ਰੱਬ ਦੇ ਵਿੱਚ ਇੱਕ ਮਿੱਕ, ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਇਧਰ ਦੀ ਨਹੀਂ, ਨਿੱਤ ਝੂਠ ਬੋਲਿਆ ਕਰੇ। ਕਿੱਥੋਂ ਆਏ ਹੋ? ਮੈਂ ਬਾਹਰ ਦੀ ਆਇਆ। ਕਿੱਥੋਂ ਆਇਆ ਪੁੱਤਰ ਜੀ? ਮੈਂ ਬਾਹਰ ਦੀ ਆਇਆ। ਸਮਾਂ ਉਹੀ ਰੱਖਿਆ ਉਹਨੇ, ਉੱਥੇ ਬਾਹਰ ਖੜ੍ਹ ਜਿਆ, ਕਿਉਂਕਿ ਸਮਾਂ ਜਿਹੜਾ ਐਦਾਂ ਹੁੰਦਾ ਸੀ, ਉਹ ਸਮਾਂ ਉਧਰ ਜਿਹੜਾ ਕਹਿ ਲਓ ਬੇਸਵਾ ਦੇ ਕੋਲ ਜਾਂਦਾ ਸੀ। ਬੇਸਵਾ ਜਿਹਦਾ ਦੀਨ ਇਮਾਨ ਨਹੀਂ ਹੈ ਕੋਈ, ਤਾਂ ਉਹਦੇ ਕੋਲ ਜਾਂਦਾ ਸੀ, ਤਾਂ ਉਦੋਂ ਸਮਾਂ ਓਨਾ ਲੱਗ ਜਿਆ ਕਰੇ, ਪਹੁੰਚਿਆ ਕਰੇ। ਪਰਮਾਨੰਦ ਜੀ ਤੋਂ ਕੀ ਛੁਪਿਆ ਸੀ? ਪਰਮਾਨੰਦ ਤੋਂ ਗਿਆ, ਦੁਨੀਆ ਤੋਂ ਗਿਆ, ਘਰ-ਬਾਰ ਤੋਂ ਗਿਆ, ਦੁਨੀਆ ਦਾ ਕਲੰਕ ਲੱਗ ਗਿਆ। ਉਹਨੂੰ ਪਾਪੀ ਕਹਿਣ ਲੱਗ ਪਏ ਅਤੇ ਉਹਨੂੰ ਕਹਿਣ ਲੱਗ, ਘਰ ਦੇ ਵਿੱਚੋਂ ਕੱਢਿਆ ਗਿਆ, ਹਰ ਇੱਕ ਥਾਂ ਤੋਂ ਕੱਢਿਆ ਗਿਆ, ਇੱਕ ਕਲੰਕ ਲੱਗ ਗਿਆ ਕਿ ਇਹਦੇ ਵਰਗਾ ਹੈ ਕੋਈ ਨਹੀਂ, ਪਾਪੀ ਬੰਦਾ। ਪੰਡਤ ਹੋ ਕੇ ਇੱਕ ਬੇਸਵਾ ਦੇ ਘਰ ਜਾਵੇ, ਜਿਹਨੂੰ ਨਾ ਸਮਝ ਮੰਨਿਆ, ਚਲੋ ਤਾਂ ਚਲਿਆ ਗਿਆ, ਜਿਹਨੂੰ ਗਿਆਨ ਹੈ, ਘਰ ਦੇ ਵਿੱਚ ਪਰਿਵਾਰ ਹੈ, ਬਾਲ ਬੱਚੇ ਨੇ, ਫਿਰ ਵੀ ਬੇਸਵਾ ਦੇ ਕੋਠੇ ਤੇ ਜਾ ਰਿਹਾ, ਫਿਰ ਵੀ ਇਹ ਕੁਕਰਮ ਕਰਦਾ ਪਿਆ, ਧੱਕੇ ਮਾਰ ਕੇ ਬਾਹਰ ਕੱਢਿਆ ਗਿਆ।